ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਲੋਕਾਂ ਦਾ ਮੰਨਣਾ ਹੈ ਕਿ ਗੁਰੂ ਸਾਹਿਬਾਨਾਂ ਦੇ ਨਾਂ ਦੇ ਨਾਲ ਦੇਵ ਸ਼ਬਦ ਜਿਹੜਾ ਲੱਗਦਾ ਹੈ, ਜਿਵੇਂ Sri Guru Nanak Dev Ji, Sri Guru Angad Dev Ji, Sri Guru Arjan Dev Ji, ਇਹ ਜਿਹੜਾ ਦੇਵ ਸ਼ਬਦ ਹੈ ਉਹਨਾਂ ਦੇ ਨਾਂ ਨਾਲ ਨਹੀਂ ਲਾਉਣਾ ਚਾਹੀਦਾ। ਪਰ ਅਸਲ ਦੇ ਵਿੱਚ ਇਹ ਗੱਲ ਬਿਲਕੁਲ ਬੇਬੁਨਿਆਦ ਹੈ, ਕਿਉਂਕਿ ਗੁਰਬਾਣੀ ਦੇ ਮੁਤਾਬਕ ਦੇਵ ਸ਼ਬਦ ਦੇ ਜਾਂ ਦੇਵਤਾ ਸ਼ਬਦ ਦੇ ਇਕੱਲੇ ਅਰਥ ਜਿਹੜੇ ਆ ਉਹ ਹਿੰਦੂ ਦੇਵੀ ਦੇਵਤਿਆਂ ਦੇ ਨਾਲ ਨਹੀਂ, ਸਗੋਂ ਦੇਵ ਉਸ ਪਹੁੰਚੇ ਹੋਏ ਮਨੁੱਖ ਨੂੰ ਕਿਹਾ ਜਾਂਦਾ ਹੈ ਜਿਸ ਦੀ ਅਵਸਥਾ ਬੜੀ ਉੱਚੀ ਹੋਵੇ। ਪਰ ਕਈ ਲੋਕ ਕੇਵਲ ਤੇ ਕੇਵਲ ਇੰਨੇ ਸੰਕੀਰਨ ਹੋ ਜਾਂਦੇ ਹਨ ਕਿ ਇਹਨਾਂ ਸ਼ਬਦਾਂ ਦੇ ਅਰਥ ਜਿਹੜੇ ਹਨ ਕੇਵਲ ਅੰਨ ਧਰਮੀਆਂ ਨਾਲ ਜੋੜ ਕੇ ਕਰਦੇ ਹਨ। ਤੇ ਅਸੀਂ ਅੱਜ ਇਸੇ ਗੱਲ ਦੇ ਪ੍ਰਮਾਣ ਗੁਰਬਾਣੀ ਦੇ ਵਿੱਚੋਂ ਦਵਾਂਗੇ। ਪਹਿਲੀ ਗੱਲ, ਗੁਰੂ ਸਾਹਿਬਾਨਾਂ ਦੇ ਨਾਂ ਦੇ ਨਾਲ ਦੇਵ ਵੀ ਸ਼ਬਦ ਲਾ ਸਕਦੇ ਹਾਂ, ਸਾਹਿਬ ਵੀ ਲਾ ਸਕਦੇ ਹਾਂ, ਜਿਵੇਂ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ। ਅਸੀਂ ਤੇ ਦੋਵੇਂ ਸ਼ਬਦ ਲਾਉਂਦੇ ਹਾਂ, ਗੁਰੂ ਨਾਨਕ ਦੇਵ ਸਾਹਿਬ ਜੀ, ਗੁਰੂ ਅੰਗਦ ਦੇਵ ਸਾਹਿਬ ਜੀ, ਗੁਰੂ ਅਰਜਨ ਦੇਵ ਸਾਹਿਬ ਜੀ। ਦੇਵ ਸ਼ਬਦ ਦੇ ਪ੍ਰਮਾਣ ਜੇ ਅਸੀਂ ਲੈਣੇ ਹਨ ਗੁਰਬਾਣੀ ਦੇ ਵਿੱਚ, ਅਸੀਂ ਜਦੋਂ ਗੁਰਬਾਣੀ ਦੇ ਵਿੱਚ ਸਵਈਏ ਪੜ੍ਹਦੇ ਹਾਂ, ਸਵਈਏ ਮਹੱਲੇ ਪੰਜਵੇਂ ਕੇ, ਉਹਨਾਂ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਉੱਥੇ ਇਸ ਪੰਕਤੀ ਦਾ ਭਾਵ ਹੀ ਹੈ ਕਿ ਜਿਸ ਨੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਜਪਿਆ ਹੈ, ਉਹ ਫਿਰ ਗਰਭ ਦੇ ਵਿੱਚ ਅਰਥਾਤ ਚੁਰਾਸੀ ਚੁਰਾਸੀ ਲੱਖ ਜੂਨਾਂ ਦੇ ਵਿੱਚ ਨਹੀਂ ਪੈਂਦਾ। ਸੋ ਇਸ ਪ੍ਰਕਾਰ ਜਿਹੜੇ ਦੇਵ ਸ਼ਬਦ ਹਨ ਉਹ ਕਿਸੇ ਨੇ ਆਪਣੇ ਕੋਲੋਂ ਬਾਅਦ ਵਿੱਚ ਨਹੀਂ ਲਾਏ, ਸਗੋਂ ਸ਼ੁਰੂ ਤੋਂ ਗੁਰੂ ਸਾਹਿਬਾਨਾਂ ਦੇ ਸਤਿਕਾਰ ਵਜੋਂ ਉਹਨਾਂ ਦੇ ਨਾਂ ਨਾਲ ਦੇਵ ਸ਼ਬਦ ਲੱਗਦੇ ਰਹੇ ਹਨ। ਤੇ ਇਹ ਵੀ ਗੱਲ ਤੋਂ ਮੁਨਕਰ ਨਹੀਂ ਕਿ ਸਾਹਿਬ ਸ਼ਬਦ ਵੀ ਗੁਰੂ ਸਾਹਿਬਾਨਾਂ ਦੇ ਨਾਂ ਨਾਲ ਲੱਗਣੇ ਚਾਹੀਦੇ ਹਨ, ਪਰ ਇੰਨੇ ਸੰਕੀਰਨ ਹੋ ਕੇ ਨਹੀਂ ਸੋਚਣਾ ਚਾਹੀਦਾ ਕਿ ਦੇਵ ਸ਼ਬਦ ਨਹੀਂ ਲਾਉਣਾ ਚਾਹੀਦਾ। ਗੁਰਬਾਣੀ ਦੇ ਵਿੱਚ ਇੱਕ ਥਾਂ ਤੇ ਅਸੀਂ ਹੋਰ ਪੜ੍ਹਦੇ ਹਾਂ, ਸਤਿਗੁਰ ਜਾਗਤਾ ਹੈ ਦਿਓ। ਇੱਥੇ ਵੀ ਦੇਵ ਸ਼ਬਦ ਦਾ ਅਰਥ ਦੇਵ ਹੈ। ਤੇ ਜਦੋਂ ਅਸੀਂ ਆਸਾ ਕੀ ਵਾਰ ਪੜ੍ਹਦੇ ਹਾਂ, ਉੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਦੇਵ ਸ਼ਬਦ ਦੇ ਅਰਥ ਜਿਹੜੇ ਹਨ ਉਹ ਅਕਾਲ ਪੁਰਖ ਤੱਕ ਪਹੁੰਚੇ ਗੁਰੂ ਦੇ ਸਿੱਖਾਂ ਬਾਰੇ ਕੀਤੇ ਗਏ ਹਨ, ਜਿਵੇਂ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਉੱਥੇ ਗੁਰੂ ਪਾਤਸ਼ਾਹ ਦੀ ਗੱਲ ਹੈ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਜਿਸ ਗੁਰੂ ਨੇ ਮਾਨਸ ਤੋਂ ਦੇਵਤੇ ਕੀਤਿਆਂ ਇੱਕ ਖਿੰਨ ਜਿੰਨਾ ਸਮਾਂ ਵੀ ਨਹੀਂ ਲਾਇਆ, ਉਸ ਤੋਂ ਅਸੀਂ ਸੌ ਵਾਰ ਦਿਹਾੜੀ ਦੇ ਵਿੱਚ, ਸਤਿਗੁਰੂ ਜੀ ਕਹਿੰਦੇ ਦਿਨ ਦੇ ਵਿੱਚ ਅਸੀਂ ਕੁਰਬਾਨ ਜਾਂਦੇ ਹਾਂ। ਤੇ ਹੁਣ ਜਿਹੜਾ ਦੇਵ ਸ਼ਬਦ ਹੈ, ਇੱਥੇ ਦੇਵਤੇ ਸ਼ਬਦ ਦਾ ਅਰਥ ਉਹ ਤੇਤੀ ਕਰੋੜ ਦੇਵੀ ਦੇਵਤੇ ਨਹੀਂ ਕਰਨੇ ਜਿਹੜੇ ਹਿੰਦੂ ਧਰਮ ਦੇ ਵਿੱਚ ਪ੍ਰਚਲਿਤ ਹਨ। ਇੱਥੇ ਦੇਵਤੇ ਸ਼ਬਦ ਦਾ ਅਰਥ ਹੈ ਉਹ ਪਹੁੰਚਿਆ ਹੋਇਆ ਮਨੁੱਖ ਜਿਹੜਾ ਅਕਾਲ ਪੁਰਖ ਨੂੰ ਪ੍ਰਾਪਤ ਕਰ ਲੈਂਦਾ ਹੈ। ਤੇ ਜਿੱਥੇ ਅਸੀਂ ਗੁਰੂ ਸਾਹਿਬਾਂ ਦੇ ਨਾਂ ਨਾਂ ਦੇ ਨਾਲ ਦੇਵ ਲਾਉਂਦੇ ਹਾਂ ਜਾਂ ਦੇਵ ਸ਼ਬਦ ਦੀ ਵਰਤੋਂ ਕਰਦੇ ਹਾਂ, ਉੱਥੇ ਵੀ ਇਸ ਦਾ ਅਰਥ ਹੈ ਕਿ ਪਰਮਾਤਮਾ ਤੱਕ ਪਹੁੰਚੇ ਹੋਏ। ਸੋ ਦੇਵਤੇ ਸ਼ਬਦ ਦੇ ਅਰਥ ਜਿਹੜੇ ਹਨ ਉਹ ਪ੍ਰਕਰਨ ਦੇ ਅਨੁਸਾਰ ਗੁਰਬਾਣੀ ਦੇ ਵਿੱਚ ਬਦਲਦੇ ਰਹਿੰਦੇ ਹਨ। ਪਰ ਇਹ ਭੁਲੇਖਾ ਨਹੀਂ ਖਾਣਾ ਕਿ ਦੇਵ ਸ਼ਬਦ ਲਾਉਣ ਦੇ ਨਾਲ ਗੁਰੂ ਸਾਹਿਬਾਨ ਦੇਵਤਿਆਂ ਦੇ ਵਿੱਚ ਸ਼ਾਮਲ ਹੋ ਜਾਣਗੇ, ਚਾਰ ਜਿਹੜੇ ਤੇਤੀ ਕਰੋੜ ਦੇਵੀ ਦੇਵਤੇ ਨੇ ਉਹਨਾਂ ਦੇ ਵਿੱਚ। ਇਹ ਜਿਹੜੀ ਹੈ ਇੱਕ ਬੇਬੁਨਿਆਦ ਗੱਲ ਹੈ ਤੇ ਬਿਲਕੁਲ ਵੀ ਜਿਹੜੀ ਉਹ ਢੁਕਦੀ ਨਹੀਂ ਹੈ ਗੁਰਬਾਣੀ ਦੇ ਮੁਤਾਬਕ। ਸੋ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਸਾਨੂੰ ਇਹਨਾਂ ਛੋਟੇ-ਛੋਟੇ ਜਿਹੜੇ ਸ਼ਬਦ ਹਨ, ਭਾਵੇਂ ਕਿ ਸ਼ਬਦ ਛੋਟੇ ਜਾਪਦੇ ਹਨ, ਪਰ ਇਹਨਾਂ ਦੇ ਅਰਥ ਬਹੁਤ ਗਹਿਰੇ ਨਿਕਲਦੇ ਹਨ। ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਇਹਨਾਂ ਸਮੱਸਿਆਵਾਂ ਦੇ, ਇਹਨਾਂ ਦੁਵਿਧਾਵਾਂ ਦੇ ਹੱਲ ਜਿਹੜੇ ਕਰਨੇ ਚਾਹੀਦੇ ਹਨ, ਨਾ ਕਿ ਆਪਣੀ ਬੁੱਧੀ ਦੇ ਤਲ ਤੇ, ਕਿਉਂਕਿ ਸਿੱਖ ਵੱਖਰੀ ਕੌਮ ਸੀ, ਵੱਖਰੀ ਕੌਮ ਹੈ ਤੇ ਵੱਖਰੀ ਕੌਮ ਰਹੇਗੀ। ਪਰ ਫਿਰ ਵੀ ਇਹਨਾਂ ਸ਼ਬਦਾਂ ਦੇ ਕਰਕੇ ਸਾਨੂੰ ਸੰਕੀਰਨਤਾ ਨਹੀਂ ਵਰਤਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।